ਪਿਛਲੇ ਦਿਨ ਆਪ ਪਾਰਟੀ ਦੀ ਮਹਿਲਾ ਵਿੰਗ ਦੀ ਮੀਟਿੰਗ ਦੇ ਵਿੱਚ ਦਿੱਲੀ ਦੇ ਲੀਡਰ ਮਨੀਸ਼ ਸਿਸੋਦੀਆ ਜੀ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਮੈਂ ਸਮਝਦਾ ਇੱਕ ਅਸਲੀਅਤ ਜਿਹੜੀ ਇਹਨਾਂ ਦੀ ਆਪ ਪਾਰਟੀ ਦੀ ਆ, ਉਹ ਜੱਗ ਜ਼ਾਹਰ ਕਰਦੀ ਆ ਕਿ ਕਿਸ ਤਰੀਕੇ ਨਾਲ ਇਹ ਚੋਣਾਂ ਲੜਦੇ ਨੇ, ਕਿਸ ਤਰੀਕੇ ਨਾਲ ਇਹਨਾਂ ਦੀ ਸੋਚ ਆ। ਬਸ ਸਪਸ਼ਟ ਰੂਪ ਵਿੱਚ ਆਪਣੇ ਮਹਿਲਾ ਵਿੰਗ ਦੀਆਂ ਵਰਕਰਾਂ ਨੂੰ ਭੜਕਾਉਣਾ, ਤਿਆਰ ਕਰਨਾ ਕਿ ਸੱਚ ਬੋਲੋ, ਝੂਠ ਬੋਲੋ, ਲੜਾਈ ਕਰੋ, ਝਗੜਾ ਕਰੋ, ਜੋ ਵੀ ਤਰੀਕਾ ਵਰਤਿਆ ਜਾਂਦਾ ਚੋਣ ਜਿੱਤਣ ਵਾਸਤੇ, ਹਰ ਹੀਲਾ ਵਸੀਲਾ ਕਰੋ। ਮੈਂ ਸਮਝਦਾ ਇਹ ਚੋਣ ਪ੍ਰਕਿਰਿਆ ਦੇ ਜਿਹੜੇ ਸੈੱਟ ਨਿਯਮ ਨੇ, ਉਹਨਾਂ ਦੇ ਵੀ ਉਲਟਾ, ਔਰ ਭਾਰਤ ਦੇ ਚੋਣ ਕਮਿਸ਼ਨ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਔਰ ਲਿਖਤੀ ਰੂਪ ਦੇ ਵਿੱਚ ਅਸੀਂ ਭਾਰਤ ਦੇ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਭੇਜਾਂਗੇ ਕਿ ਮਨੀਸ਼ ਸਿਸੋਦੀਆ ਜੀ ਦਾ ਜਿਹੜਾ ਬਿਆਨ ਆ, ਉਹਨਾਂ ਨੂੰ ਮਤਲਬ ਇਸ ਕਿਸਮ ਦੀ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈਣ ਤੋਂ ਪਾਬੰਦੀ ਲੱਗਣੀ ਚਾਹੀਦੀ ਆ। ਔਰ ਦੁੱਖ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਖੁਦ ਹਾਜ਼ਰ ਸੀ ਔਰ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਹਾਜ਼ਰ ਸੀ, ਤੇ ਮੈਂ ਸਮਝਦਾ ਕਿ ਇਸ ਗੱਲ ਨੇ ਇਹ ਭੇਦ ਖੋਲਤਾ ਕਿ ਜਿਸ ਤਰੀਕੇ ਨਾਲ ਪਿੱਛੇ ਵੀ ਇਹ ਚੋਣਾਂ ਜਿੱਤ ਕੇ ਆਏ ਨੇ, ਸਾਰਾ ਝੂਠ ਬੋਲ ਕੇ, ਮਨ ਘੜਤ ਕਹਾਣੀਆਂ ਬਣਾ ਕੇ, ਲੜਾਈ ਝਗੜੇ ਕਰਕੇ, ਪੈਸੇ ਦੀ ਵਰਤੋਂ ਕਰਕੇ, ਉਹੀ ਫੇਰ ਦੁਹਰਾਉਣ ਦੇ ਤਿਆਰੀ ਦੇ ਵਿੱਚ ਨੇ। ਔਰ ਮੈਂ ਸਮਝਦਾ ਪੰਜਾਬ ਨੂੰ ਚੌਕਸ ਹੋਣ ਦੀ ਲੋੜ ਆ ਔਰ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪ੍ਰਧਾਨਗੀ ਹੇਠ ਜੋ ਬਣਿਆ, ਉਹਨੇ ਨਿਸ਼ਚਾ ਕੀਤਾ ਕਿ ਐਸੇ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੇ ਸ਼ਹੀਦੀ ਸਮਾਗਮ ਤੇ ਅਸੀਂ ਪ੍ਰੋਗਰਾਮ ਦੇ ਰਹੇ ਹਾਂ ਔਰ ਪੰਜਾਬ ਨੂੰ ਜਾਗਣਾ ਚਾਹੀਦਾ। ਪੰਜਾਬ ਨੂੰ ਬਚਾਉਣ ਲਈ ਸਾਰੇ ਪੰਜਾਬ ਹਿਤੈਸ਼ੀਆਂ ਨੂੰ ਅੱਗੇ ਆਉਣਾ ਚਾਹੀਦਾ। ਔਰ ਦਿੱਲੀ ਤੋਂ ਆਏ ਲੋਕ ਜੋ ਪੰਜਾਬ ਦੇ ਵਿੱਚ ਖਾਨਾ ਜੰਗੀ ਕਰਾਉਣਾ ਚਾਹੁੰਦੇ ਨੇ, ਪੰਜਾਬ ਵਿੱਚ ਭਰਾ ਮਾਰੂ ਜੰਗ ਕਰਾਉਣਾ ਚਾਹੁੰਦੇ ਨੇ, ਪੰਜਾਬੀਆਂ ਨੂੰ ਆਪਸ ਵਿੱਚ ਲੜਾ ਕੇ ਮੈਂ ਸਮਝਦਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ, ਉਹ ਸਾਰੇ ਸੋਚਾਂ ਤੇ ਪਾਣੀ ਫੇਰਨ ਲਈ, ਉਹ ਸਾਰੀਆਂ ਸੋਚਾਂ ਨੂੰ ਨਾਕਾਮ ਕਰਨ ਲਈ ਅੱਜ ਪੰਜਾਬ ਨੂੰ ਜਾਗਣਾ ਪਏਗਾ। ਪੰਜਾਬ ਨੂੰ ਬਚਾਉਣ ਲਈ ਸੁਹਿਰਦ ਪੰਜਾਬੀਆਂ ਨੂੰ ਲਾਮਬੰਦ ਹੋਣਾ ਪਏਗਾ। ਔਰ ਮਨੀਸ਼ ਸਿਸੋਦੀਆ ਜੀ ਦੀ ਇਹ ਜਿਹੜੇ ਸ਼ਬਦ ਨੇ, ਇਹ ਇਹਨਾਂ ਨੂੰ ਵਾਪਸ ਲੈਣ ਲਈ ਮਜਬੂਰ ਕਰਾਂਗੇ ਔਰ ਅਦਰਵਾਈਜ਼ ਕਾਨੂੰਨੀ ਐਕਸ਼ਨ ਜਿਹੜਾ ਬਣਦਾ, ਭਾਵੇਂ ਅਦਾਲਤਾਂ ਦਾ ਕੁੰਡਾ ਵੀ ਖੜਕਾਉਣਾ ਪਵੇ, ਉਹ ਵੀ ਖੜਕਾਇਆ ਜਾਏਗਾ। ਭਾਰਤ ਦੇ ਚੋਣ ਕਮਿਸ਼ਨ ਤੱਕ ਵੀ ਲਿਖਤੀ ਰੂਪ ਵਿੱਚ ਸ਼ਿਕਾਇਤ ਹੋਏਗੀ। ਜੇ ਮਿਲ ਕੇ ਆਉਣ ਦੀ ਲੋੜ ਪਈ ਡੈਲੀਗੇਸ਼ਨ, ਉਹ ਵੀ ਮਿਲ ਕੇ। ਪਿਛਲੇ ਦਿਨ ਆਪ ਪਾਰਟੀ ਦੀ ਮਹਿਲਾ ਵਿੰਗ ਦੀ ਮੀਟਿੰਗ ਦੇ ਵਿੱਚ ਦਿੱਲੀ ਦੇ ਲੀਡਰ ਮਨੀਸ਼ ਸਿਸੋਦੀਆ ਜੀ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਮੈਂ ਸਮਝਦਾ ਇੱਕ ਅਸਲੀਅਤ ਜਿਹੜੀ ਇਹਨਾਂ ਦੀ ਆਪ ਪਾਰਟੀ ਦੀ ਆ, ਉਹ ਜੱਗ ਜ਼ਾਹਰ ਕਰਦੀ ਆ ਕਿ ਕਿਸ ਤਰੀਕੇ ਨਾਲ ਇਹ ਚੋਣਾਂ ਲੜਦੇ ਨੇ, ਕਿਸ ਤਰੀਕੇ ਨਾਲ ਇਹਨਾਂ ਦੀ ਸੋਚ ਆ। ਬਸ ਸਪਸ਼ਟ ਰੂਪ ਵਿੱਚ ਆਪਣੇ ਮਹਿਲਾ ਵਿੰਗ ਦੀਆਂ ਵਰਕਰਾਂ ਨੂੰ ਭੜਕਾਉਣਾ, ਤਿਆਰ ਕਰਨਾ ਕਿ ਸੱਚ ਬੋਲੋ, ਝੂਠ ਬੋਲੋ, ਲੜਾਈ ਕਰੋ, ਝਗੜਾ ਕਰੋ, ਜੋ ਵੀ ਤਰੀਕਾ ਵਰਤਿਆ ਜਾਂਦਾ ਚੋਣ ਜਿੱਤਣ ਵਾਸਤੇ, ਹਰ ਹੀਲਾ ਵਸੀਲਾ ਕਰੋ।
ਮੈਂ ਸਮਝਦਾ ਇਹ ਚੋਣ ਪ੍ਰਕਿਰਿਆ ਦੇ ਜਿਹੜੇ ਸੈੱਟ ਨਿਯਮ ਨੇ, ਉਹਨਾਂ ਦੇ ਵੀ ਉਲਟਾ, ਔਰ ਭਾਰਤ ਦੇ ਚੋਣ ਕਮਿਸ਼ਨ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਔਰ ਲਿਖਤੀ ਰੂਪ ਦੇ ਵਿੱਚ ਅਸੀਂ ਭਾਰਤ ਦੇ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਭੇਜਾਂਗੇ ਕਿ ਮਨੀਸ਼ ਸਿਸੋਦੀਆ ਜੀ ਦਾ ਜਿਹੜਾ ਬਿਆਨ ਆ, ਉਹਨਾਂ ਨੂੰ ਮਤਲਬ ਇਸ ਕਿਸਮ ਦੀ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈਣ ਤੋਂ ਪਾਬੰਦੀ ਲੱਗਣੀ ਚਾਹੀਦੀ ਆ। ਔਰ ਦੁੱਖ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਖੁਦ ਹਾਜ਼ਰ ਸੀ ਔਰ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਹਾਜ਼ਰ ਸੀ, ਤੇ ਮੈਂ ਸਮਝਦਾ ਕਿ ਇਸ ਗੱਲ ਨੇ ਇਹ ਭੇਦ ਖੋਲਤਾ ਕਿ ਜਿਸ ਤਰੀਕੇ ਨਾਲ ਪਿੱਛੇ ਵੀ ਇਹ ਚੋਣਾਂ ਜਿੱਤ ਕੇ ਆਏ ਨੇ, ਸਾਰਾ ਝੂਠ ਬੋਲ ਕੇ, ਮਨ ਘੜਤ ਕਹਾਣੀਆਂ ਬਣਾ ਕੇ, ਲੜਾਈ ਝਗੜੇ ਕਰਕੇ, ਪੈਸੇ ਦੀ ਵਰਤੋਂ ਕਰਕੇ, ਉਹੀ ਫੇਰ ਦੁਹਰਾਉਣ ਦੇ ਤਿਆਰੀ ਦੇ ਵਿੱਚ ਨੇ। ਔਰ ਮੈਂ ਸਮਝਦਾ ਪੰਜਾਬ ਨੂੰ ਚੌਕਸ ਹੋਣ ਦੀ ਲੋੜ ਆ ਔਰ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪ੍ਰਧਾਨਗੀ ਹੇਠ ਜੋ ਬਣਿਆ, ਉਹਨੇ ਨਿਸ਼ਚਾ ਕੀਤਾ ਕਿ ਐਸੇ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੇ ਸ਼ਹੀਦੀ ਸਮਾਗਮ ਤੇ ਅਸੀਂ ਪ੍ਰੋਗਰਾਮ ਦੇ ਰਹੇ ਹਾਂ ਔਰ ਪੰਜਾਬ ਨੂੰ ਜਾਗਣਾ ਚਾਹੀਦਾ। ਪੰਜਾਬ ਨੂੰ ਬਚਾਉਣ ਲਈ ਸਾਰੇ ਪੰਜਾਬ ਹਿਤੈਸ਼ੀਆਂ ਨੂੰ ਅੱਗੇ ਆਉਣਾ ਚਾਹੀਦਾ। ਔਰ ਦਿੱਲੀ ਤੋਂ ਆਏ ਲੋਕ ਜੋ ਪੰਜਾਬ ਦੇ ਵਿੱਚ ਖਾਨਾ ਜੰਗੀ ਕਰਾਉਣਾ ਚਾਹੁੰਦੇ ਨੇ, ਪੰਜਾਬ ਵਿੱਚ ਭਰਾ ਮਾਰੂ ਜੰਗ ਕਰਾਉਣਾ ਚਾਹੁੰਦੇ ਨੇ, ਪੰਜਾਬੀਆਂ ਨੂੰ ਆਪਸ ਵਿੱਚ ਲੜਾ ਕੇ ਮੈਂ ਸਮਝਦਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ, ਉਹ ਸਾਰੇ ਸੋਚਾਂ ਤੇ ਪਾਣੀ ਫੇਰਨ ਲਈ, ਉਹ ਸਾਰੀਆਂ ਸੋਚਾਂ ਨੂੰ ਨਾਕਾਮ ਕਰਨ ਲਈ ਅੱਜ ਪੰਜਾਬ ਨੂੰ ਜਾਗਣਾ ਪਏਗਾ। ਪੰਜਾਬ ਨੂੰ ਬਚਾਉਣ ਲਈ ਸੁਹਿਰਦ ਪੰਜਾਬੀਆਂ ਨੂੰ ਲਾਮਬੰਦ ਹੋਣਾ ਪਏਗਾ। ਔਰ ਮਨੀਸ਼ ਸਿਸੋਦੀਆ ਜੀ ਦੀ ਇਹ ਜਿਹੜੇ ਸ਼ਬਦ ਨੇ, ਇਹ ਇਹਨਾਂ ਨੂੰ ਵਾਪਸ ਲੈਣ ਲਈ ਮਜਬੂਰ ਕਰਾਂਗੇ ਔਰ ਅਦਰਵਾਈਜ਼ ਕਾਨੂੰਨੀ ਐਕਸ਼ਨ ਜਿਹੜਾ ਬਣਦਾ, ਭਾਵੇਂ ਅਦਾਲਤਾਂ ਦਾ ਕੁੰਡਾ ਵੀ ਖੜਕਾਉਣਾ ਪਵੇ, ਉਹ ਵੀ ਖੜਕਾਇਆ ਜਾਏਗਾ। ਭਾਰਤ ਦੇ ਚੋਣ ਕਮਿਸ਼ਨ ਤੱਕ ਵੀ ਲਿਖਤੀ ਰੂਪ ਵਿੱਚ ਸ਼ਿਕਾਇਤ ਹੋਏਗੀ। ਜੇ ਮਿਲ ਕੇ ਆਉਣ ਦੀ ਲੋੜ ਪਈ ਡੈਲੀਗੇਸ਼ਨ, ਉਹ ਵੀ ਮਿਲ ਕੇ।